ਸਾਉਣ ਦਾ ਮਹੀਨਾ, ਸਭ ਦੇ ਚਿਹਰਿਆਂ ਤੇ ਰੌਣਕ ਤੇ ਚਾਰੇ ਪਾਸੇ ਹਰਿਆਵਲ। ਤੇ ਇਹ ਕੁੜੀਆਂ ਚਿੜੀਆਂ ਲਈ ਇਹ ਮਹੀਨਾ ਖਾਸ ਹੁੰਦਾ ਹੈ, ਕਿਉਂਕਿ ਇਸ ਮਹੀਨੇ ਨੂੰ ਲੈ ਕੇ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੇ ਚਾਅ ਨੇ, ਉਹ ਉਮੰਡ ਮੰਡ ਕੇ ਪੈਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ Parmjeet Kaur Mangat ਅੱਜ ਗੱਲ ਕਰਨ ਜਾ ਰਹੀ ਹਾਂ ਸਾਵਣ ਦਾ ਮਹੀਨਾ ਤੇ ਤੀਆਂ ਦੇ ਤਿਉਹਾਰ ਦੀ। ਮਹੀਨਾ ਪੰਜਾਬੀ ਸੱਭਿਆਚਾਰ ਵਿੱਚ ਇੱਕ ਵਿਸ਼ੇਸ਼ ਸਥਾਨ ਰੱਖਦਾ ਹੈ। ਜੇ ਸਾਉਣ ਦੇ ਮਹੀਨੇ ਤੀਆਂ ਦੀ ਗੱਲ ਨਾ ਕਰੀਏ ਤਾਂ ਗੱਲ ਨਹੀਂ ਬਣਦੀ, ਕਿਉਂਕਿ ਤੀਆਂ ਤੇ ਧੀਆਂ ਦੇ ਤਿਉਹਾਰ ਕਰਕੇ ਇਹ ਮਨਾਇਆ ਜਾਂਦਾ ਤਿਉਹਾਰ। ਤੇ ਗੁਰਬਾਣੀ ਵਿੱਚ ਵੀ ਸਾਉਣ ਦੇ ਮਹੀਨੇ ਦਾ ਜ਼ਿਕਰ ਆਉਂਦਾ ਹੈ, ਤੇ ਮੋਰੀ ਰੁਣਝੁਣ ਲਾਇਆ, ਭੈਣੇ ਸਾਵਣ ਆਇਆ। ਇਸ ਮਹੀਨੇ ਦੇ ਵਿੱਚ ਕੁੜੀਆਂ ਨੂੰ ਬੇਸਬਰੀ ਨਾਲ ਜਿਹੜੀ ਹੈਗੀ ਹੈ ਉਡੀਕ ਹੁੰਦੀ ਹੈ, ਕਿਉਂਕਿ ਉਹਨਾਂ ਨੇ ਆਪਣੀਆਂ ਸਹੇਲੀਆਂ ਨੂੰ ਮਿਲਣਾ ਹੁੰਦਾ ਹੈ। ਇਸ ਦੇ ਪਿੱਛੇ ਵੀ ਕਈ ਕਾਰਨ ਨੇ। ਇੱਕ ਤਾਂ ਉਹਨਾਂ ਦਿਨਾਂ ਦੇ ਵਿੱਚ ਨਾ ਤਾਂ ਕੋਈ ਅਹ ਆਪਾਂ ਕਹਿੰਦੇ ਵੀ ਅਹ ਮਨ ਪਰਚਾਵੇ ਦੇ ਕੋਈ ਸਾਧਨ ਹੁੰਦੇ ਸੀ, ਨਾ ਹੀ ਲੜਕੀਆਂ ਨੂੰ ਕੋਈ ਪੜ੍ਹਨ ਦੇ ਮੌਕੇ ਦਿੱਤੇ ਜਾਂਦੇ ਸੀ, ਐਜੂਕੇਸ਼ਨ ਦੀ ਕੋਈ ਹੱਕ ਹੀ ਨਹੀਂ ਸੀ ਦਿੱਤਾ ਜਾਂਦਾ। ਤੀਸਰਾ, ਰਹਿਣ ਦੇ ਲਈ ਸਹੂਲਤਾਂ ਵੀ ਪੱਖੇ, ਕੂਲਰ ਵਗੈਰਾ ਇਹੋ ਜਿਹੀਆਂ ਚੀਜ਼ਾਂ ਨਹੀਂ ਸੀ ਹੁੰਦੀਆਂ, ਕਿਉਂਕਿ ਗੱਲ ਇਹ ਪੁਰਾਣੇ ਪੰਜਾਹ ਸਾਲ ਪਹਿਲਾਂ ਦੀ ਹੈ। ਹੁਣ ਤਾਂ ਸਾਡੀ ਕਹਿੰਦੇ ਨੇ ਵੀ ਬਹੁਤ ਸਾਰੀਆਂ ਸਾਨੂੰ ਸਹੂਲਤਾਂ ਹੋ ਗਈਆਂ ਨੇ। ਤੀਸਰਾ ਇੱਕ ਲੋਕਾਂ ਦੇ ਵਿੱਚ ਇੱਕ ਇਹ ਪ੍ਰਥਾ ਚੱਲਦੀ ਸੀ ਕਿ ਸੱਸ ਨੂੰਹ ਇੱਕੋ ਘਰ ਦੇ ਵਿੱਚ ਸਾਉਣ ਦੇ ਮਹੀਨੇ ਇਕੱਠੀਆਂ ਨਹੀਂ ਰਹਿੰਦੀਆਂ, ਤੇ ਇਸੇ ਕਰਕੇ ਅਹ ਸਾਉਣ ਦੇ ਮਹੀਨੇ ਭਰਾ ਖੁਸ਼ੀ-ਖੁਸ਼ੀ ਆਪਣੀਆਂ ਭੈਣਾਂ ਨੂੰ ਲੈਣ ਜਾਂਦੇ ਅਹ ਸਹੁਰਿਆਂ ਤੋਂ, ਤੇ ਉਹ ਵੀ ਬੜੀ ਬੇਸਬਰੀ ਨਾਲ ਆਪਣੀਆਂ ਪੇਕੇ ਆਉਣ ਦੇ ਲਈ, ਆਪਣੀਆਂ ਸਹੇਲੀਆਂ ਨੂੰ ਮਿਲਣ ਦੇ ਲਈ ਅਹ ਪੂਰੀਆਂ ਮਤਲਬ ਤਿਆਰ ਹੁੰਦੀਆਂ। ਸਾਉਣ ਦੇ ਮਹੀਨੇ ਜਿਹੜਾ ਹੈਗਾ ਤੀਆਂ ਦਾ ਤਿਉਹਾਰ ਚਾਨਣ ਪੱਖ ਦੀ ਤੀਜ ਤੋਂ ਲੈ ਕੇ ਪੂਰਨਮਾਸ਼ੀ ਤੱਕ ਪੰਦਰਾਂ ਦਿਨ ਲਗਾਤਾਰ ਮਨਾਇਆ ਜਾਂਦਾ। ਤੇ ਏਕਮ ਨੂੰ ਕੁੜੀਆਂ ਮਤਲਬ ਮਹਿੰਦੀਆਂ ਲਗਾਉਂਦੀਆਂ ਨੇ ਤੇ ਚੂੜੀਆਂ ਪਾਉਂਦੀਆਂ ਨੇ, ਉਹ ਵੀ ਕੱਚ ਦੀਆਂ, ਕਿਉਂਕਿ ਕੱਚ ਦੀਆਂ ਚੂੜੀਆਂ ਤੇ ਮਹਿੰਦੀ ਅਹ ਇਸ ਕਰਕੇ ਲਾਉਂਦੀਆਂ ਨੇ ਕਿ ਹੱਥਾਂ ਤੇ ਛਾਲੇ, ਜਦੋਂ ਗਿੱਧਾ ਪਾਉਂਦੀਆਂ ਨੇ, ਛਾਲੇ ਨਾ ਪੈਣ, ਤੇ ਕੱਚ ਦੀਆਂ ਚੂੜੀਆਂ ਤਾਂ ਕਿ ਉਹਨਾਂ ਦੀ ਜਿਹੜੀ ਛਣਕਾਰ ਹੈ ਉਹ ਗਿੱਧੇ ਦੀ ਤਾਲ ਦੇ ਨਾਲ ਨਾਲ ਜ਼ਿਆਦਾ ਪਵੇ। ਸੋ ਅਹ ਸਾਉਣ ਦੇ ਮਹੀਨੇ ਉਹਨਾਂ ਨੂੰ ਜਦੋਂ, ਕਿਉਂਕਿ ਮਨੋਰੰਜਨ ਦਾ ਤਾਂ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਕੋਈ ਸਾਧਨ ਨਹੀਂ ਸੀ। ਅੱਜ ਦੇ ਸਮੇਂ ਦੇ ਵਿੱਚ ਲੋਕਾਂ ਕੋਲੇ ਹਰ ਤਰ੍ਹਾਂ ਦੇ ਸਾਧਨ ਨੇ, ਤਾਂ ਇੱਕੋ ਹੀ ਪੱਜ ਹੁੰਦਾ ਸੀਗਾ ਕਿ ਆਪਣੀਆਂ ਸਹੇਲੀਆਂ ਨੂੰ, ਵਿਛੜੀਆਂ ਹੋਈਆਂ ਨੂੰ ਮਿਲ ਸਕਣ, ਕਿਉਂਕਿ ਸਾਡੇ ਲੋਕ ਗੀਤਾਂ ਵਿੱਚ ਵੀ ਆਉਂਦਾ ਹੈ ਕਿ ਭੈਣ ਭਾਈ ਨਿੱਤ ਮਿਲਦੇ, ਪਰ ਵਿਛੜੀ ਨਾ ਮਿਲਦੀ ਸਹੇਲੀ। ਤੇ ਇਸ ਤੋਂ ਇਲਾਵਾ ਅਹ ਕਹਿੰਦੇ ਵੀ ਘਰਾਂ ਦੇ ਵਿੱਚ ਰਹਿ ਰਹਿ ਕੇ ਤਾਂ ਮਨ ਅੱਕ ਚੁੱਕਿਆ ਹੁੰਦਾ, ਤਾਂ ਫਿਰ ਉਹ ਅਹ ਨਾਲ ਦੀ ਨਾਲ ਇਹਨਾਂ ਦਿਨਾਂ ਵਿੱਚ ਇਹ ਸੀ ਕਿ ਪੁਰਾਣੇ ਸਮਿਆਂ ਵਿੱਚ ਕਿ ਲੜਕੀਆਂ ਨੂੰ ਨਾ ਤਾਂ ਆਪਣਾ ਵਰ ਚੁਣਨ ਦੀ, ਜੋ ਘਰਦਿਆਂ ਨੇ ਕਰਤਾ, ਮਤਲਬ ਬੋਲਣ ਦੀ ਕੋਈ ਉਹੀ ਨਹੀਂ ਸੀ ਹੁੰਦੀ।
ਜੀ ਜਾਂ ਘਰਦਿਆਂ ਨੇ ਵਰ ਘਰ ਲੱਭ ਦਿੱਤਾ, ਉਹੀ ਪ੍ਰਵਾਨ ਹੁੰਦਾ। ਤਾਂ ਉਹ ਜਿਹੜਾ ਅੰਦਰ ਭਰਿਆ ਦਰਦ ਹੁੰਦਾ ਸੀਗਾ, ਚਾਹੇ ਪਤੀ ਦੀਆਂ ਝਿੜਕਾਂ ਕਹਿ ਲਓ ਜਾਂ ਸੱਸ ਦੀਆਂ ਝਿੜਕਾਂ, ਸਹੁਰੇ ਕੋਲੋਂ ਘੁੰਡ ਕੱਢਣਾ, ਜੇਠ ਦੀਆਂ ਵਧੀਕੀਆਂ, ਨਣਦ ਦੀਆਂ ਵਧੀਕੀਆਂ, ਦਰਾਣੀ ਜਠਾਣੀ ਦੀਆਂ ਵਧੀਕੀਆਂ, ਉਹ ਸਾਰਾ ਕੁਛ ਦਰਦ ਸੀ ਜਿਹੜਾ ਉਹ ਫਿਰ ਬੋਲੀਆਂ ਦੇ ਰੂਪ ਵਿੱਚ ਉਹ ਨਿਕਲਦਾ। ਤੇ ਦਰਦ ਦੀਆਂ ਭੰਨੀਆਂ ਉਹਨਾਂ ਲਈ ਤੀਆਂ ਸੀ ਜਿਹੜੀਆਂ, ਇੱਕ ਮੰਚ ਹੁੰਦਾ ਸੀਗਾ ਜਿੱਥੇ ਆ ਕੇ ਉਹ ਆਪਣੇ ਦਰਦ ਨੂੰ ਬੋਲੀਆਂ ਦੇ ਰੂਪ ਵਿੱਚ, ਆਪਣੇ ਵਲਵਲਿਆਂ ਨੂੰ ਬੋਲੀਆਂ ਦੇ ਰੂਪ ਵਿੱਚ ਉਹ ਕੱਢਦੀਆਂ ਸੀ ਤੇ ਆਜ਼ਾਦੀ ਮਾਣਦੀਆਂ ਸੀਗੀਆਂ, ਕਿਉਂਕਿ ਉੱਥੇ ਇਹਨਾਂ ਨੂੰ ਨਾ ਕਿਸੇ ਦੀਆਂ ਬੰਦਸ਼ਾਂ ਦਾ ਡਰ, ਆਜ਼ਾਦ ਪੰਛੀਆਂ ਵਾਂਗੂ ਖੁੱਲ੍ਹੇ ਟੰਬ ਅੰਬਰ ਤੇ ਉਡਾਰੀਆਂ ਲਾਉਣਾ ਚਾਹੁੰਦੀਆਂ। ਤੇ ਹਰ ਰਿਸ਼ਤੇ ਤੋਂ ਮਿਲਿਆ ਦਰਦ, ਚਾਹੇ ਉਹ ਕਹਿੰਦੇ ਨੇ ਵੀ ਮੁੰਡਾ ਰੋਹੀ ਦੀ ਕਿੱਕਰ ਤੋਂ ਕਾਲਾ, ਬਾਪੂ ਦੇ ਪਸੰਦ ਆ ਗਿਆ, ਨੀ ਮੈਂ ਬਹਿ ਕੇ ਪਟੜੇ ਤੇ ਬੈਣ ਬੁੜੇ ਦੇ ਪਾਵਾਂ, ਜੇ ਮੇਰੀ ਹਾਅ ਲੱਗ ਜੇ ਤੇ ਸਿਖਰੋਂ ਤੇਰੇ ਡਿੱਗੇ ਦਰਾਣੀ। ਸੋ ਸਭ ਕੁਛ ਇਸ ਤਰ੍ਹਾਂ ਜਿਹੜੇ ਤੀਆਂ ਸੀਗੀਆਂ ਉਹ ਰੂਹ ਦਾ ਦਰਦ ਸੁਣਨ ਤੇ ਸੁਣਾਉਣ ਦਾ ਜ਼ਰੀਆ ਬਣ ਜਾਂਦਾ। ਤੇ ਇਹਨਾਂ ਦਿਨਾਂ ਦੇ ਵਿੱਚ ਵਣਜਾਰੇ ਵੀ ਕਹਿੰਦੇ ਹੁੰਦੇ ਵੀ ਪਹਿਲੇ ਮੈਂ ਤੁਹਾਨੂੰ ਕਹਿ ਚੁੱਕੀ ਹਾਂ ਕਿ ਆਉਣ ਜਾਣ ਦਾ ਤਾਂ ਕੋਈ ਹੈ ਹੀ ਸਾਧਨ, ਕੁੜੀਆਂ ਬਾਹਰ ਤਾਂ ਕਿਤੇ ਜਾਂਦੀਆਂ ਹੀ ਨਹੀਂ ਸੀਗੀਆਂ। ਤਾਂ ਵਣਜਾਰਾ ਆਉਂਦਾ ਸੀ, ਮੁਹੱਲੇ ਵਿੱਚ ਇਕੱਠੀਆਂ ਬੈਠ ਕੇ ਕੁੜੀਆਂ ਦੇ ਚੂੜੀਆਂ ਪਵਾ ਜਾਂਦਾ ਸੀਗਾ ਤੇ ਫਿਰ ਤੇਰਾਂ ਚੌਦਾਂ ਦਿਨ ਪਿੰਡ ਤੋਂ ਬਾਹਰ ਪਿੱਪਲਾਂ ਬਰੋਟਿਆਂ ਥੱਲੇ ਪੀਂਘਾਂ ਪਾ ਕੇ ਝੂਟਦੀਆਂ ਤੇ ਆਕਾਸ਼ ਵਿੱਚ ਉਡਾਰੀਆਂ ਲਾਉਣੀਆਂ ਚਾਹੁੰਦੀਆਂ ਤੇ ਗਿੱਧੇ ਦੇ ਵਿੱਚ ਉਹ ਧਮਾਲ ਪਾਉਂਦੀਆਂ ਕਿ ਕੋਹਾਂ ਕੋਹਾਂ ਮੀਲ ਤੱਕ ਗਿੱਧੇ ਦੀ ਜਿਹੜੀ ਧਮਕ ਸੀ ਉਹ ਸੁਣਦੀ ਸੀ। ਹੱਥਾਂ ਤੇ ਪੈਰਾਂ ਦਾ ਰਿਦਮ ਅੱਜ ਦੀਆਂ ਢੋਲਕੀਆਂ ਸਾਹਮਣੇ, ਮਤਲਬ ਉਹਨਾਂ ਦੇ ਸਾਹਮਣੇ ਅੱਜ ਦੀਆਂ ਢੋਲਕੀਆਂ ਵੀ ਕੋਈ ਖਾਸ ਚੀਜ਼ ਨਹੀਂ ਹੈਗੀਆਂ। ਅੱਜ ਅਸੀਂ ਗਿੱਧਾ ਪਾਉਂਦੇ ਹਾਂ, ਉਹ ਤੇਰਾਂ ਦਿਨਾਂ ਦਾ ਗਿੱਧਾ ਅਸੀਂ ਤਿੰਨ ਕੁ ਘੰਟਿਆਂ ਦੇ ਵਿੱਚ ਪੂਰਾ ਕਰ ਲੈਂਦੇ ਹਾਂ। ਅਸੀਂ ਕਲੱਬਾਂ ਵਿੱਚ ਤੀਆਂ ਮਨਾਉਂਦੇ ਹਾਂ, ਅਸੀਂ ਸਕੂਲਾਂ ਕਾਲਜਾਂ ਦੀਆਂ ਸਟੇਜਾਂ ਤੇ ਤੀਆਂ ਮਨਾਉਂਦੇ ਹਾਂ, ਡੀ ਜੇ ਤੇ ਨੱਚਦੇ ਹਾਂ, ਤੇ ਉਹ ਤੇਰਾਂ ਦਿਨਾਂ ਵਾਲਾ ਜਿਹੜੀ ਧਮਾਲ ਸੀ ਅਸੀਂ ਦੋ ਕੁ ਘੰਟਿਆਂ 'ਚ ਕਰਕੇ ਆਪਣਾ ਜਿਹੜਾ ਚਾਅ ਹੈ ਉਹ ਪੂਰਾ ਕਰ ਲੈਂਦੇ। ਅੱਜ ਜਦੋਂ ਪੂਰਨਮਾਸ਼ੀ ਵਾਲੇ ਦਿਨ ਤੀਆਂ ਖਤਮ ਹੁੰਦੀਆਂ ਤਾਂ ਤੀਆਂ ਦੇ ਵਿੱਚ ਸਾਨੂੰ ਵੱਖ-ਵੱਖ ਤਰ੍ਹਾਂ ਦੀਆਂ ਲੋਕ ਬਾਣੀਆਂ ਵੀ ਮਿਲਦੀਆਂ, ਇੱਕੋ ਇੱਕ ਲੋਕ ਕਚਹਿਰੀ ਨੂੰ ਪ੍ਰਗਟ ਕਰਦੀਆਂ ਤੇ ਨਾਲ ਦੀ ਨਾਲ ਆਪਣੇ ਜਦੋਂ ਪੀਂਘ ਚੜਾਉਂਦੀਆਂ ਆਪਣੇ ਸਰੀਰਕ ਦੀ ਮਤਲਬ ਸਮਰੱਥਾ ਦਾ ਵੀ ਮੁਜ਼ਾਹਰਾ ਕਰਦੀਆਂ। ਤੀਜ ਤੋਂ ਲੈ ਕੇ ਪੂਰਨਮਾਸ਼ੀ ਤੱਕ ਤੀਆਂ ਦਾ ਸਫ਼ਰ ਚੱਲਦਾ ਰਹਿੰਦਾ, ਕਿਉਂਕਿ ਚੜ੍ਹਦੇ ਚੰਦ ਤੋਂ ਲੈ ਕੇ ਚੰਨ ਦੇ ਗੋਡੀ ਮਾਰਨ ਤੱਕ ਇਹ ਤੀਆਂ ਦਾ ਸਫ਼ਰ ਜਾਰੀ ਰਹਿੰਦਾ ਤੇ ਇਹਨੂੰ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਦਾ ਪ੍ਰਤੀਕ ਮੰਨਿਆ ਜਾਂਦਾ ਸੀ।
ਪੂਰਨਮਾਸ਼ੀ ਵਾਲੇ ਦਿਨ ਮਤਲਬ ਤੀਆਂ ਦੀ ਸਮਾਪਤੀ ਹੋ ਜਾਂਦੀ ਸੀਗੀ, ਬੱਲੋ ਪਾਈ ਜਾਂਦੀ ਸੀ, ਉਸਨੂੰ ਬੱਲੋ ਕਿਹਾ ਜਾਂਦਾ। ਉਸ ਦਿਨ ਕੁੜੀਆਂ ਖੂਬ ਅਲੱਗ ਤਰ੍ਹਾਂ ਦੀਆਂ ਮਤਲਬ ਬੋਲੀਆਂ ਪਾ ਕੇ ਨੱਚਦੀਆਂ ਅਤੇ ਨਾਲ ਹੀ ਮਨ ਦੇ ਵਿੱਚ ਇੱਕ ਦਰਦ ਲੈ ਕੇ ਕਿ ਅੱਜ ਫਿਰ ਵਿਛੜ ਜਾਣਾ, ਤਾਂ ਭਾਦੋਂ ਨੂੰ ਬੁਰਾ ਭਲਾ ਕਹਿੰਦੀਆਂ ਅਤੇ ਸਾਉਣ ਦੇ ਮਹੀਨੇ ਨੂੰ ਯਾਦ ਕਰਦੀਆਂ ਕਿ ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਵਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ। ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅਸੀਂ ਸਾਲ ਬਾਅਦ ਹੀ ਫੇਰ ਆ ਕੇ ਮਿਲਣਾ। ਅਤੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਸਾਡੇ ਮਤਲਬ ਬਜ਼ੁਰਗ ਸੀ, ਉਹ ਜੋ ਮਰਜ਼ੀ ਗਿੱਧਾ ਪਾਉਂਦੀਆਂ, ਉਹ ਵੀ ਉਹਨਾਂ ਨੂੰ ਮਤਲਬ ਕੋਈ ਕੁਛ ਕਹਿੰਦਾ ਨਹੀਂ ਸੀਗਾ, ਕਿਉਂਕਿ ਉਹ ਕਹਿੰਦੇ ਸੀ ਵੀ ਸਾਡੇ ਇਹਨਾਂ ਦੇ ਲੜਕੀਆਂ ਦੇ ਆਹੀ ਦਿਨ ਨੇ। ਅਤੇ ਆਉਂਦੀਆਂ ਹੋਈਆਂ ਹਰਾ ਘਾਹ ਪੱਟ ਕੇ ਲੈ ਕੇ ਆਉਂਦੀਆਂ, ਕਿਉਂਕਿ ਉਹ ਹਰਾ ਘਾਹ ਤਿਲਾਂ ਵਾਲਾ ਖੁਸ਼ਹਾਲੀ ਅਤੇ ਹਰਿਆ ਭਰੀ ਹਰਿਆਲੀ ਦਾ ਪ੍ਰਤੀਕ ਸੀਗਾ, ਇੱਕ ਔਰਤ ਦੀ ਕੁੱਖ ਦੇ ਹਰੇ ਭਰੇ ਦਾ ਪ੍ਰਤੀਕ ਸੀਗਾ, ਵੀ ਧਰਤੀ ਦੇ ਹਰੇ ਭਰੇ ਹੋਣ ਦਾ ਮਤਲਬ ਸਾਨੂੰ ਇੱਕ ਚਿੰਨ੍ਹ ਸੀ ਉਹ। ਅਤੇ ਇਹਦੇ ਨਾਲ ਹੀ ਉਹ ਭਰੇ ਮਨ ਦੇ ਨਾਲ ਵਿਛੜਨ ਦਾ ਜਿਹੜਾ ਸੀਗਾ ਦੁੱਖ ਮਨਾਂ ਵਿੱਚ ਲੈ ਕੇ ਆਪਣੇ ਆਪਣੇ ਘਰਾਂ ਨੂੰ ਜਾਂਦੀਆਂ। ਅਤੇ ਤੀਆਂ ਤੋਂ ਫਿਰ ਅਗਲੇ ਦਿਨ ਜਾਂ ਤਾਂ ਭਰਾ ਉਹਨਾਂ ਨੂੰ ਸੰਧਾਰੇ ਨਾਲ ਲੈ ਕੇ ਛੱਡ ਕੇ ਆਉਂਦੇ ਅਤੇ ਜਾਂ ਕਈਆਂ ਦੇ ਘਰ ਵਾਲੇ ਆ ਕੇ ਉਹਨਾਂ ਨੂੰ ਲੈ ਜਾਂਦੇ। ਅਤੇ ਤੀਆਂ ਦੇ ਤਿਉਹਾਰ ਦੇ ਵਿੱਚ ਇੱਕ ਗੱਲ ਇਹ ਵੀ ਸੀ ਕਿ ਕੁੜੀਆਂ ਨੂੰ ਜਿਹੜੀਆਂ ਸਹੁਰੇ ਘਰ ਨਹੀਂ ਸੀ ਆ ਸਕਦੀਆਂ, ਉਹਨਾਂ ਨੂੰ ਭਰਾ ਉੱਥੇ ਸੰਧਾਰੇ ਦੇ ਕੇ ਆਉਂਦੇ, ਉਹਦੇ ਵਿੱਚ ਖਾਣ ਪੀਣ ਦਾ ਸਮਾਨ, ਲੱਡੂ, ਘਿਓ ਅਤੇ ਸਾਰੇ ਟੱਬਰ ਨੂੰ ਕੱਪੜੇ। ਅਤੇ ਜਿਹੜੀਆਂ ਪੇਕੇ ਆਉਂਦੀਆਂ, ਉਹ ਜਾਂਦੀਆਂ ਹੋਈਆਂ ਪੇਕਿਆਂ ਤੋਂ ਨਾਲ ਲੈ ਕੇ ਜਾਂਦੀਆਂ, ਅਤੇ ਜਿਹੜੀਆਂ ਕੁੜੀਆਂ ਮੰਗੀਆਂ ਹੁੰਦੀਆਂ ਤੇ ਉਹਨਾਂ ਨੂੰ ਸਹੁਰੇ ਹਾਰ ਸ਼ਿੰਗਾਰ ਦਾ ਸਮਾਨ, ਕੱਪੜੇ, ਪੀਂਘਣ ਲਈ ਲੱਜ, ਫੱਟੀ ਆਦਿ ਸਾਰੀਆਂ, ਜਿਹਦੇ 'ਤੇ ਫਿਰ ਸਾਰੀਆਂ ਸਹੇਲੀਆਂ ਰਲ ਕੇ ਉਸ 'ਤੇ ਝੂਟਦੀਆਂ। ਅੱਜ ਸਮੇਂ ਦੀ ਤੇਜ਼ ਰਫ਼ਤਾਰ ਨੇ ਅਤੇ ਪਦਾਰਥਵਾਦੀ ਯੁੱਗ ਨੇ ਅਤੇ ਪੱਛਮੀ ਸੱਭਿਆ ਦੇ ਪ੍ਰਭਾਵ ਨੇ ਅਤੇ ਰਿਸ਼ਤਿਆਂ ਵਿੱਚ ਪਿਆਰ ਆ ਜਿਹੜਾ ਉਹ ਖਤਮ ਕਰ ਦਿੱਤਾ। ਅਤੇ ਅਸੀਂ ਆਪਣੇ ਸੱਭਿਆਚਾਰ ਦੇ ਨਾਲ ਟੁੱਟ ਕੇ ਮੋਬਾਈਲਾਂ, ਮੀਡੀਏ ਦੇ ਨਾਲ ਜ਼ਿਆਦਾ ਜੁੜ ਗਏ ਹਾਂ। ਸਾਡੇ ਮਨੋਰੰਜਨਾਂ ਦੇ ਸਾਧਨਾਂ ਦੇ ਵਿੱਚ ਫਰਕ ਪੈ ਗਿਆ ਹੈ। ਅਤੇ ਜਿਹੜੀ ਸਾਡੀ ਦੁਨੀਆ ਇਹ ਬਹੁਤ ਜ਼ਿਆਦਾ ਮਤਲਬ ਇੱਕ ਮਸ਼ੀਨੀ ਦੁਨੀਆ ਅਤੇ ਇੱਕ ਤੇਜ਼ ਰਫ਼ਤਾਰ ਨਾਲ ਅੱਗੇ ਵੱਧ ਰਹੀ ਹੈ। ਤੇਰਾਂ ਦਿਨਾਂ ਵਾਲੀ ਜਿਹੜੀ ਧਮਾਲ ਹੈ, ਉਹ ਦੋ ਕੁ ਘੰਟਿਆਂ ਵਿੱਚ ਸਿਮਟ ਕੇ ਰਹਿ ਗਈ ਹੈ। ਭਾਵੇਂ ਅਸੀਂ ਅੱਜ ਉਹ ਸੱਭਿਆਚਾਰ ਨਾਲ ਕੋਸ਼ਿਸ਼ ਹੈ ਲੋਕਾਂ ਦੀ, ਜਿਹੜੇ ਹੁਣ ਮੱਤੀ ਮਨਾਈ ਜਾਂਦੇ ਨੇ ਕਲੱਬਾਂ ਵਿੱਚ ਜਾਂ ਸਟੇਜਾਂ ਦੇ ਵਿੱਚ, ਕਿ ਸੱਭਿਆਚਾਰ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਸਕੇ। ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਨੂੰ ਵੀ ਆਪਣੇ ਵਿਰਸੇ ਨਾਲ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਕਿ ਸਾਡੇ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ, ਉਹਦੇ ਨਾਲ ਜੋੜਨ ਦੀ। ਸੋ ਆਓ ਆਪਾਂ ਰਲ ਕੇ ਹੰਭਲਾ ਮਾਰੀਏ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਸਾਡੇ ਵਿਰਸੇ ਤੋਂ ਦੂਰ ਹੁੰਦੀ ਜਾ ਰਹੀ ਹੈ, ਉਹਨੂੰ ਮੁੜ ਉਹਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼।